ਡੇਰਾ ਬਾਬਾ ਨਾਨਕ ਸਬ ਡਿਵੀਜ਼ਨ ਦੇ ਤਹਿਸੀਲਦਾਰ ਨੂੰ ਪੰਜਾਹ ਹਜ਼ਾਰ ਦੀ ਰਿਸ਼ਵਤ ਲੈਂਦੇ ਹੋਏ ਵਿਜੀਲੈਂਸ ਨੇ ਕੀਤਾ ਕਾਬੂ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਕੋਈ ਗੱਲ ਨਹੀਂ। ਗੱਡੀ ਕਿਹੜੀ ਚ ਪਾਉਣੀ? ਮੇਰੇ ਚ ਚਲੋ ਬਸ ਕਰੋ, ਬੜੀਆਂ ਹੋ ਗਈਆਂ। ਇਹ ਗੱਡੀ ਕਿੱਧਰ ਆ?
ਮੈਂ ਉਹ ਲਿਆਉਣਾ ਗੱਡੀ ਜਗਨ, ਮੈਂ ਲਿਆਉਣਾ ਗੱਡੀ।
ਆ ਤੁਹਾਡੇ ਤੇ ਆ ਰਹੀ।
ਨਹੀਂ, ਉਹ ਲੱਗੀ।
ਉਹ ਨਹੀਂ ਹੁੰਦਾ ਹੁਣ, ਜੋ ਹੋਣਾ ਹੋ ਗਿਆ, ਕੋਈ ਗੱਲ ਨਹੀਂ।
ਉਹ ਥੱਲੇ ਕਿੱਥੇ ਆ? ਉਹ ਬਾਹਰ ਜਗਨ ਚਾਬੀ ਆ ਹਰ ਫੜਾ ਦਿੱਤੀ ਚਾਬੀ ਵੜ ਲੈ ਚਾਬੀ।
ਦੱਸ ਦੇ ਸਾਡੇ ਅਫਸਰ, ਸਾਡੇ ਅਫਸਰ ਦੱਸ ਦੇ ਤੁਹਾਨੂੰ।
ਗ੍ਰਿਫਤਾਰੀ ਕੀਤੀ ਤੁਸੀਂ?
ਹਾਂਜੀ, ਕੋਈ ਕੋਈ ਟਰੈਪ ਕੇਸ ਹੋਇਆ ਵਾ, ਉਹ ਸਾਡੇ ਅਫਸਰ ਡਿਟੇਲ ਦੱਸਣਗੇ ਸਾਡੇ।
ਕਿਹੜੀ ਗੱਲ ਤੋਂ? ਕਿਹੜਾ ਟਰੈਪ?
ਦੱਸਣਗੇ ਸਾਡੇ ਅਫਸਰ, ਦੱਸ ਦੇ।
ਤੁਸੀਂ ਦੱਸ ਦਿਓ।
ਸਾਡੇ ਅਫਸਰ ਹੈਗੇ ਇੱਥੇ, ਦੱਸ ਦੇ, ਦੱਸ ਦੇ ਸਾਡੇ ਅਫਸਰ।
ਅਰੈਸਟ ਕੀਤਾ ਹੋਇਆ। ਵਿਸ਼ਵਾਸ ਸਰ।
ਜਗਨ, ਉਹ ਦੂਜੀ ਗੱਡੀ ਬਿਠਾ, ਤੁਸੀਂ ਬਹਿ ਜਾਓ।
ਉਹ ਡੀਐਸਪੀ ਸਾਹਿਬ ਤੁਸੀਂ ਹੋ, ਆਪਾਂ ਇੰਸਪੈਕਟਰ
ਮੈਂ ਡੀਐਸ ਸਾਹਿਬ ਖੜੇ ਨੇ।
ਨਹੀਂ ਨਹੀਂ।
ਡੀਐਸਪੀ ਸਾਹਿਬ ਉਹ ਕਹਿੰਦੇ ਪਲੀਜ਼ ਮੈਂ
ਤੁਸੀਂ ਦੋ ਦੋ
ਥੋੜੀ ਜਿਹੀ ਜਾਣਕਾਰੀ ਦੇ ਦਿਓ, ਮਾੜੀ ਜਿਹੀ ਜਾਣਕਾਰੀ, ਥੋੜੀ ਜਿਹੀ ਜਾਣਕਾਰੀ।
ਬਸ ਉਹ ਨਹੀਂ ਟਰੈਪ ਕੇਸ ਆ ਉਹ, ਬਸ ਇੰਨਾ ਹੀ, ਜਸਟ I tell you ਬਸ।
ਇਹ ਕਿੰਨੀ ਰਿਸ਼ਵਤ ਲਈ?
ਪੰਜਾਹ ਹਜ਼ਾਰ।
ਇਹ ਕਿਹਦੇ ਤੋਂ ਲਈ ਸਰ?
ਤੇ ਯਾਰ, ਇਹ this is a matter of investigation. ਤੁਸੀਂ ਇਹ ਜਿੰਨੀ ਮੈਂ ਨਿੱਕੀ ਦੱਸ ਦਿੱਤਾ। Okay now, please, please.
Okay, thank.
ਉਹਦੇ 'ਚ ਸਾਡੇ ਰਿਪੋਰਟ ਕਰਨ ਵਾਸਤੇ ਪੈਸੇ ਮੰਗਦਾ ਸੀਗਾ।
ਇਨਕੁਆਇਰੀ
ਇਨਕੁਆਰੀ ਦੀ ਰਿਪੋਰਟ ਕਰਨ ਲਈ।
ਕਿੰਨੇ ਪੈਸੇ ਮੰਗਦੇ?
ਮੰਗਦਾ ਤਾਂ ਦੋ- ਦੋ ਸੀ, ਇਹਦੇ ਪੰਜਾਹ ਦਿੱਤਾ, ਪੰਜਾਹ ਲੱਖ।
ਕੌਣ ਕੌਣ ਮੰਗਦਾ ਸੀ?
ਤਹਿਸੀਲਦਾਰ ਸਾਹਿਬ।
ਕੀ ਨਾਮ ਹੈ ਇਹਦਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ।
ਨਾਲ ਹੋਰ ਕਿੰਨੇ ਅਕਿਊਜ਼ਡ ਨੇ?
ਹੂੰ, ਇਹ ਨਾਲ ਡਰਾਈਵਰ ਇੱਕ ਨਾਲ।
ਹੋਰ ਵੀ ਕੋਈ? ਕਿੰਨੇ ਨੇ?
ਸਹਾਇਕ ਦੋ।
ਤੇ ਵਿਜੀਲੈਂਸ ਨੇ ਕੀਤੀ?
ਹਾਂਜੀ ਹਾਂਜੀ ਵਿਜੀਲੈਂਸ।
ਠੀਕ ਹੈ।
ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਕੋਈ ਪੈਸਾ
ਇਸ ਤੋਂ ਪਹਿਲਾਂ ਵੀ ਕਦੀ ਤੁਸੀਂ?
ਬੜੀ ਵਾਰੀ ਦਿੱਤੇ ਆ।
ਅੱਛਾ, ਤੇ ਹੁਣ ਕਿੱਦਾਂ ਫਿਰ ਅੱਜ ਕਿੱਦਾਂ ਟਰੈਪ ਕੀਤਾ?
ਅੱਜ ਫਿਰ ਅਸੀਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ।
ਅੱਛਾ ਜੀ।
ਉਹਨਾਂ ਨੇ ਜਾਲ ਵਿਛਾ ਕੇ ਤੇ ਪੈਸੇ ਦਿੱਤੇ ਤੇ ਫੜ ਲਿਆ।
ਟੀਮ ਕਿੱਥੋਂ ਆਈ ਜੀ?
ਗੁਰਦਾਸਪੁਰ।
ਧੰਨਵਾਦ।